ਇੱਕ ਹੋਰ ਮਾਂ ਦਾ ਪੁੱਤ ਚੜ੍ਹਿਆ ਨਸ਼ੇ ਦੀ ਭੇਂਟ। ਬੱਚੇ ਦੇ ਵਿਆਹ ਦੀਆਂ ਕਰ ਰਹੇ ਸਨ ਤਿਆਰੀਆਂ, ਲੱਭ ਰਹੇ ਸਨ ਯੋਗ ਕੰਨਿਆ, ਪਰੰਤੂ ਪਹਿਲਾਂ ਹੀ ਨਸ਼ੇ ਨੇ ਲੈ ਲਈ ਪੁੱਤਰ ਦੀ ਜਾਨ। ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਗਿੱਦੜਬਾਹਾ ਦੇ ਪਿੰਡ ਗੁਰੂਸਰ 'ਚ ਨਸ਼ੇ ਕਾਰਨ ਇੱਕ ਘਰ ਦਾ ਚਿਰਾਗ ਬੁਝ ਗਿਆ, ਜਿਸ ਦੀ ਪਛਾਣ ਸਤਵਿੰਦਰ ਸਿੰਘ ਪੁੱਤਰ ਵਕੀਲ ਸਿੰਘ ਦੇ ਵਜੋਂ ਹੋਈ ਹੈ। ਮ੍ਰਿਤਕਾ ਦੀ ਮਾਂ ਬੇਅੰਤ ਕੌਰ ਨੇ ਦੱਸਿਆ ਕਿ ਮੇਰੇ ਪੁੱਤਰ ਦੀ ਲਾਸ਼ ਦੇ ਕੋਲੋਂ ਵੀ ਨਸ਼ਾ ਵਿਕਦਾ ਸੀ। ਉਸਨੇ ਦੱਸਿਆ ਕਿ ਪਿੰਡ ਦੇ ਕੁਝ ਲੋਕ ਉਸ ਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਸਨ, ਪਰ ਪੁਲਿਸ ਨੇ ਇਸ ਦੀ ਕੋਈ ਕਾਰਵਾਈ ਨਹੀਂ ਕੀਤੀ, ਜਿਸ ਦੀ ਸ਼ਿਕਾਇਤ ਪੁਲਿਸ ਨੂੰ ਪਹਿਲਾਂ ਕੀਤੀ ਗਈ ਸੀ। ਮ੍ਰਿਤਕ ਦੀ ਮਾਂ ਨੇ ਪੁਲਿਸ ਅਤੇ ਸਰਕਾਰ ਨੂੰ ਕਿਹਾ ਕਿ ਤੁਸੀਂ ਹੁਣ ਤਾਂ ਜਾਗ ਜਾਓ, ਮੇਰੇ ਦਿਲ ਦੀ ਰੀਝ ਚਲੀ ਗਈ, ਕਿਸੇ ਹੋਰ ਮਾਂ ਦਾ ਪੁੱਤ ਇਸ ਦੁਨੀਆ ਤੋਂ ਨਾ ਜਾਵੇ, ਨਸ਼ੇ ਨੂੰ ਖਤਮ ਕਰ ਦਿੱਤਾ ਜਾਵੇ।
ਸੀ। ਮਾਂ, ਤੂੰ ਪੈਸੇ ਲੈ ਲੈ ਮੈਥੋਂ, ਮਾਂ, ਤੂੰ ਨਾ ਜਾਇਆ ਕਰ, ਤੇਰਾ ਆਪਰੇਸ਼ਨ ਹੋਇਆ। ਹਾਏ ਹਾਏ, ਮੇਰਾ ਪੁੱਤ ਮੈਥੋਂ ਪਾਸੇ ਨਹੀਂ ਸੀ ਜਾਂਦਾ, ਮੇਰੇ ਕੋਲੇ ਬੈਠ ਨਾ। ਮਾਂ, ਸਬਜ਼ੀ ਚੀਰੇਂਗੀ ਤਾਂ ਮੇਰੇ ਕੋਲੇ ਬਹਿ ਕੇ ਚੀਰ ਲਾ। ਏ ਨੀ ਪੱਟ ਕੇ ਲੈ ਗਈਆਂ। ਹਾਏ, ਪਤਾ ਨਹੀਂ ਕੀ ਜੂਸ ਦਾ ਬਹਾਨਾ ਬਣਾਇਆ, ਮੈਨੂੰ ਅੱਖੀ ਘੱਟਾ ਪਾਤਾ।
ਕੀ ਹੋਇਆ ਕੀ ਸੀ ਜੀ ਸਾਰਾ ਜੀ?
ਏ ਵੇ ਭਾਈ, ਉਹਦੇ ਡੈਡੀ ਦਾ ਬਲੱਡ ਘਟਿਆ ਸੀਗਾ, ਉਦੋਂ ਸਾਰੇ ਇਕੱਠੇ ਹੋ ਗਏ। ਆਦਮੀ ਜੂਸ ਲਿਆ, ਹੱਥ ਜਾ ਲਾ ਕੇ ਠਾ ਕੇ ਲੈ ਗਈ ਉਹ ਬੁੜੀ ਜਿਹੜੀ ਦਾ ਮੁੰਡਾ ਸੀ। ਐ ਮਗਰ ਮੁੰਡਾ ਲੰਘ ਗਿਆ। ਮੈਂ ਆਪਦੇ ਐ ਬਗਾ ਨੂੰ ਆਖਿਆ, ਸਤਵਿੰਦਰ ਦੇ ਡੈਡੀ ਨੂੰ, ਵੀ ਇਹਨਾਂ ਦਾ ਗੱਲੂ ਲੰਘ ਗਿਆ ਮਗਰ, ਸਤਵਿੰਦਰ ਨੂੰ ਨਾ ਚੜਾ ਲਏ ਮੋਟਰਸਾਈਕਲ ਤੇ। ਜਦੋਂ ਨੂੰ ਇਹ ਗਿਆ, ਉਦੋਂ ਨੂੰ ਗੱਲੂ ਇਹਦਾ ਫੋਨ ਫੜੀ ਖੜਾ ਸੀਗਾ, ਮਗਰ ਇਹ ਭੱਜ ਗਿਆ। ਵਕੀਲ ਫੋਨ ਫੜੀ ਖੜਾ ਸੀ ਗੱਲੂ। ਇਹਨੇ ਆਖਿਆ ਵੀ ਆਹਦਾ ਡੈਡੀ ਆ ਗਿਆ, ਨਾਲ ਤੁਰਦਾ ਸੀ। ਆਹਦਾ ਨਹੀਂ, ਮੇਰੇ ਮੋਟਰਸਾਈਕਲ ਤੇ ਹੀ ਫੇਰ ਚੜ ਜਾ। ਏ ਵਧੀਆ ਆਇਆ। ਮੈਨੂੰ ਤਾਂ ਮੰਮੀ ਰੋਟੀ ਪਕਾ ਲਾ, ਮੈਂ ਰੋਟੀ ਪਕਾਉਣ ਲੱਗੀ, ਪਾਣੀ ਰੱਖਿਆ ਆ ਅੰਦਰ, ਰੋਟੀ ਖਾਂਦਾ। ਪਤਾ ਨਹੀਂ ਇੱਕ ਮਿੰਟ 'ਚ ਹੀ ਬਾਈ ਕੀ ਹੋ ਗਿਆ, ਮੇਰਾ ਤਾਂ ਘਰ ਪੱਟਤਾ। ਮੈਂ ਕਿੱਥੋਂ ਪਾਲੂੰਗੀ ਆਪਦਾ ਪੁੱਤ? ਏ ਨਾ ਮੈਂ ਉਧਰ ਜੋਗੀ ਨਾ ਉਧਰ ਜੋਗੀ, ਸਾਨੂੰ ਤਾਂ ਕਮਲੇ ਕਰਤਾ। ਏ ਅਸੀਂ ਉਹਨਾਂ ਨੂੰ ਐਂ ਕਹਿ ਦਿੰਦੇ ਹੁੰਦੇ ਸਾਂ ਵੀ ਬੰਨ ਸਵੰਨੀ ਦੇ ਚਿੱਟੇ ਵਾਲੇ ਲਿਆ ਕੇ ਤੁਸੀਂ ਕੋਠਿਆਂ ਤੇ ਚੜਾ ਦਿੰਦੇ ਆ, ਸਾਡੇ ਤਾਂ ਖਾਤੀ ਪੈ ਗਏ। ਮੈਂ ਵਕੀਲ ਨੂੰ ਆਖਿਆ ਵੀ ਮੈਂ ਕਿਹਾ ਆਪਾਂ ਨੂੰ ਪੱਟ ਦੇਣਗੇ ਤਾਂ ਐਂ ਕੀ ਕਰ ਦੇਣਗੇ? ਮੈਂ ਕਿਹਾ ਨਾ ਆਖਿਆ ਕਰ। ਏ ਜੱਤੋ ਪੈਰ ਗਲੀਆਂ 'ਚ ਚਿੱਟਾ ਵੇਚਦਾ ਹੀ ਤੁਰਿਆ ਫਿਰਦਾ ਸੀ। ਏ ਏ
ਕੋਈ ਸਮਾਨ ਵੀ ਮਿਲਿਆ ਸੀ ਇਹਦੇ ਕੋਲੇ ਜੀ ਕੁਛ?
ਏ ਨਹੀਂ ਜੀ, ਇਹਦੇ ਕੋਲੋਂ ਨਹੀਂ ਮਿਲਿਆ ਗਾ। ਇਹਦੇ ਕੋਲ ਤਾਂ ਕੱਲੀ ਸਿਰੰਜ ਪਈ ਸੀ, ਪਤਾ ਨਹੀਂ ਇਹਨੇ ਕਿੱਥੇ ਲਾਈ ਬਾਂਹ ਤੇ, ਵੀ ਵੱਲ ਨਹੀਂ ਸੀਗਾ ਜਦੋਂ ਲਾਉਣ ਦਾ। ਦੱਸ ਕੇ ਘੱਲਿਆ ਹੋਣਾ ਉਹਨਾਂ ਨੇ ਕਿ ਕੀ, ਉਹਨੂੰ ਪਤਾ ਹੀ ਨਹੀਂ ਸੀਗਾ ਵਿਚਾਰੇ ਨੂੰ। ਐ ਭੋਲੇ ਪੰਛੀ ਪੱਟਿਆ ਗਿਆ ਸੀ। ਪੈਸੇ ਦੇ ਦਿੰਦੇ ਉਹਨਾਂ ਨੂੰ, ਪੈਸਿਆਂ ਦਾ ਲਾਲਚ ਸੀ ਵੱਟਣ ਦਾ।
ਕਿੰਨੇ ਕੁ ਚਿਰ ਤੋਂ ਲਾਉਂਦਾ ਆ ਰਿਹਾ ਜੀ ਇਹ?
ਇਹ ਬਾਈਕ ਬਾਹਰ ਹੀ ਨਹੀਂ ਸੀ ਜਾਂਦਾ, ਘਰੇ ਹੁੰਦਾ ਸੀ। ਇਹ ਕੱਲਾ ਜੂਸ ਲੈਣ ਗਿਆ ਬਸ, ਮਗਰ ਉਹ ਉੱਪੜ ਪਿਆ, ਬੁੜੀ ਉੱਠ ਖੜੀ ਹੱਥ ਜਿਹਾ ਲਾ ਕੇ ਉਹਨਾਂ ਦੀ।
ਹਾਏ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਜਿਹੜੇ ਵੇਚਦੇ ਨੇ?
ਹਾਏ ਹਾਏ, ਦੋਸ਼ੀਆਂ ਨੂੰ ਮੇਰੇ ਸਾਹਮਣੇ ਕੀਤਾ ਜਾਵੇ, ਮੈਂ ਗੋਲੀ ਮਾਰ ਦੂੰਗੀ ਵੀਰੇ ਆਪ ਹੀ। ਮੈਂ ਜੇਲ੍ਹ ਕੱਟ ਲੂੰ, ਮੈਂ ਗੋਲੀ ਮਾਰ ਦੂੰ, ਮੇਰੇ ਸਾਹਮਣੇ ਕਰ ਦਿਓ। ਮੇਰਾ ਤਾਂ ਘਰ ਪੱਟਤਾ ਉਹਨਾਂ ਨੇ। ਜਦੋਂ ਜਦੋਂ ਮੇਰਾ ਪੱਟਤਾ ਵੀਰੇ, ਮੈਂ ਕੀ ਕਰੂੰਗੀ? ਅਸੀਂ ਤਾਂ ਕੌਲੇ ਹੋ ਗਏ ਦੋਵੇਂ ਜਣੇ, ਸਾਡਾ ਤਾਂ ਘਰ ਖਾਲੀ ਹੋ ਗਿਆ। ਮੇਰਾ ਪੁੱਤ ਬਾਲਾ ਸਿਆਣਾ ਸੀ।
ਇਕੱਲਾ ਹੀ ਸੀ ਜੀ?
ਐ ਇਕੱਲਾ ਹੀ ਸੀ ਵੀਰੇ, ਮੇਰੇ ਨਾਲ ਰੋਟੀ ਖਾਂਦਾ। ਐ ਮੰਮੀ, ਆਪਾਂ ਇਕੱਠੇ ਰੋਟੀ ਖਾਵਾਂਗੇ, ਇਕੱਠੇ ਚਾਹ ਪੀਵਾਂਗੇ। ਐ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀਰੇ, ਮੈਂ ਹੀ ਲੁੱਟੀ ਪੱਟੀ ਜਾਊਂਗੀ। ਮੈਂ ਮਗਰ ਹੀ ਉੱਠ ਕੇ ਤੁਰ ਪੈਂਦੀ ਜੇ ਮੈਨੂੰ ਇਸ ਕਹਾਣੀ ਦਾ ਪਤਾ ਹੁੰਦਾ। ਆਏ।
ਚਰਨਜੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਤੁਹਾਡਾ ਕੀ ਲੱਗਦਾ ਸੀ ਉਹ ਮੁੰਡਾ, ਕਿਸ ਤਰ੍ਹਾਂ ਹੋਈ ਹੈ ਡੈਥ ਜੀ?
ਉਹ ਲੱਗਦਾ ਤਾਂ ਮੇਰਾ ਭਤੀਜਾ ਹੈ, ਮੇਰੇ ਮਾਮੇ ਦੇ ਮੁੰਡੇ ਦਾ ਮੁੰਡਾ। ਹਾਂ, ਤੇ ਨਸ਼ੇ ਦੀ ਮੰਨ ਲਾ ਵੀ ਜਾਂ ਤਾਂ ਕੋਈ ਗਲਤ ਲੱਗ ਗਿਆ ਟੀਕਾ ਜਾਂ ਵੀ ਬਸ ਨਸ਼ੇ ਦੇ ਕਾਰਨ ਹੀ ਮੌਤ ਹੋ ਗਈ ਤੇ।
ਕਿੰਨੇ ਕੁ ਚਿਰ ਤੋਂ ਕਰਦਾ ਰਿਹਾ ਸੀਗਾ ਜੀ ਉਹ ਨਸ਼ਾ?
ਹੁਣ ਸਾਨੂੰ ਤਾਂ ਪਤਾ ਹੁਣ ਹੀ ਲੱਗਿਆ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਪਹਿਲਾਂ ਕਰਦਾ ਹੈ। ਸਾਨੂੰ ਤਾਂ ਅੱਜ ਪਤਾ ਲੱਗਿਆ ਵੀ ਨਸ਼ਾ ਕਰਦਾ ਸੀ ਸਾਡੇ।
ਹੂੰ।
ਹਾਂ।
ਵਿਆਹੁਣ ਦੀ ਉਮਰ ਚ ਬਈ ਹਨਾ?
ਹਾਂ ਬਈ, ਵਿਆਹੁਣ ਦੀ ਉਮਰ ਸੀ ਜਮਾਂ। ਹੁਣ ਇਹਦੇ ਵਿੱਚ ਵੀ ਐ ਸੀਗਾ ਵੀ ਸਾਕ ਕਰਦੇ ਹੀ ਫਿਰਦੇ ਸੀ ਇਸੀ ਗੱਲ।
ਚੱਲੀ ਜਾਂਦੀ ਸੀ ਗੱਲਬਾਤ ਹੈਂ।
ਹਾਂ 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 ਹਾਂ।
ਕਿੰਨੇ ਬੱਚੇ ਕਿੰਨੇ ਨਾਲ, ਭੈਣ ਭਰਾ ਕਿੰਨੇ?
ਕੱਲਾ ਹੀ ਸੀ ਮੁੰਡਾ।
ਔਰ ਦੱਸਿਆ ਕਿ ਦੱਸਦਾ ਨਹੀਂ ਘਰੇ ਕੋਈ ਨਸ਼ਾ ਕਿੱਥੋਂ ਲਿਆਂਦਾ ਕੁਛ ਕਿਸ ਤਰ੍ਹਾਂ ਕੋਈ?
ਬਈ ਉਹ ਤਾਂ ਹੁਣ ਇਹਨਾਂ ਦੇ ਪਿੰਡ ਵਾਲਿਆਂ ਨੂੰ ਤਾਂ ਪਤਾ ਹੋ ਸਕਦਾ, ਮੈਨੂੰ ਤਾਂ ਕੋਈ ਪਤਾ ਨਹੀਂ ਵੀ। ਆਂਢ ਗੁਆਂਢ ਤਾਂ ਤੁਹਾਨੂੰ ਪਤਾ ਹੀ ਹੈ, ਦੱਸੀ ਜਾਂਦੇ ਫਿਰ।
ਤੇ ਕੋਈ ਕਿਸੇ ਤੇ ਸ਼ਿਕਾਇਤ ਵੀ ਕੀਤੀ ਹੈ ਬਈ, ਲਿਖਾਇਆ?
ਸ਼ਿਕਾਇਤ ਇਹਨਾਂ ਨੇ ਕਰੀ ਆ ਬਈ।
ਕਰੀ ਹੋਈ ਹੈ?
ਹੂੰ।
ਠੀਕ ਹੈ ਬਈ।
ਆਈ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਜੀ ਅੱਜ ਜਿਹੜੀ ਇਹ ਘਟਨਾ ਹੋਈ ਹੈ ਤੁਹਾਡੇ ਕੋਲ?
ਸਤਿ ਸ਼੍ਰੀ ਅਕਾਲ ਬਾਈ ਜੀ। ਘਟਨਾ ਤਾਂ ਬਾਈ ਜੀ ਬਹੁਤ ਮੰਦਭਾਗੀ ਹੈ, ਕਿਉਂਕਿ ਜਿਹੜਾ ਇਹ ਚਿੱਟੇ ਵਾਲਾ ਨਸ਼ਾ ਹੈ, ਪੰਜਾਬ ਨੂੰ ਬਹੁਤ ਵੱਡਾ ਇਹਦਾ ਲੌਸ ਲੱਗ ਰਿਹਾ। ਅੱਜ ਸਾਡੇ ਪਿੰਡ ਵੀ ਇੱਕ 18-20 ਸਾਲ ਦਾ ਮੁੰਡੇ ਦੀ ਮੌਤ ਟੀਕਾ ਲਾਉਣ ਕਰਕੇ ਹੋ ਗਈ ਹੈ, ਕਿਉਂਕਿ ਛੋਟੇ-ਛੋਟੇ ਜਵਾਕ ਇਸ ਦਲਦਲ 'ਚ ਫਸੀ ਜਾਂਦੇ ਹੈ।